ਹਾਂਜੀ, ਆਹ ਗਰੋ ਹੈਲਥੀ ਵੱਲੋਂ ਆਪਣੇ ਔਰਗੈਨਿਕ ਦਾ ਸਾਰੇ ਸਪਲਾਈ ਆਪਣੇ ਜ਼ਮੀਨ 'ਚ ਭੇਜਣ ਵਾਸਤੇ ਸੋ ਆਪਾਂ ਇਹ ਇੱਕ ਪੰਪ ਲਿਆਉਂਦੇ ਹਾਂ। ਇਹ ਪੰਪ ਕੀ ਕਰਦਾ, ਇਹ ਸਾਡਾ ਜੀਵਾਮ੍ਰਿਤ ਤਿਆਰ ਕਰਿਆ ਹੋਇਆ। ਦੇਖੋ, ਇਹਦੇ ਵਿੱਚ ਗੁੜ ਹੁੰਦਾ, ਬੇਸਣ ਹੁੰਦਾ, ਜਿੰਨੀਆਂ ਗਲੀਆਂ ਧਰੀਆਂ ਸਬਜ਼ੀਆਂ ਹੁੰਦੇ ਨੇ, ਫਰੂਟ ਹੁੰਦੇ ਨੇ, ਸਾਡੀ ਜਿੰਨੀ ਵੇਸਟੇਜ ਹੈ ਉਹ ਹੁੰਦੀ ਇਹਦੇ ਵਿੱਚ ਸਾਰੀ। ਸੋ ਇਹ ਚੀਜ਼ ਹੋਣ ਦੇ ਕਰਕੇ ਇਹਦੇ ਵਿੱਚ ਅਸੀਂ ਔਰਗੈਨਿਕ ਇਹਨੂੰ ਬਣਾ ਕੇ ਤਿਆਰ ਕਰਕੇ ਇਹਦੇ ਵਿੱਚ ਤੁਹਾਨੂੰ ਮੈਂ ਪਹਿਲਾਂ ਦੱਸਿਆ, ਇਹਦੇ ਵਿੱਚ ਇਹ ਲਿਕੁਇਡ ਜੀਵਾਮ੍ਰਿਤ ਹੋ ਗਿਆ। ਸੋ ਇਹਦੀ ਅਸੀਂ ਸਪਲਾਈ ਦੇ ਕੇ ਸੋ ਆ ਆਹ ਪੰਪ ਇਹਦੇ ਵਿੱਚ ਦੇਖਦੇ ਹਾਂ, ਪੰਪ ਇਹਨੂੰ ਚੱਕ ਕੇ ਆਹ ਪੈਪ ਇਹਦੇ ਵਿੱਚੋਂ ਜਾ ਕੇ, ਇਹ ਪਾਈਪ ਲਾਈਨ ਇਹਦੇ ਵਿੱਚੋਂ ਜਾ ਕੇ ਗਾਹਾਂ ਆਪਣੇ ਜਿਹੜੀ ਜ਼ਮੀਨ ਹੈ, ਗਾਹਾਂ ਆਪਣੀ ਜਿਹੜਾ ਝੋਨਾ ਲੱਗਿਆ ਹੋਇਆ, ਇਹ ਝੋਨੇ ਇਹ ਪਾਈਪ ਲਾਈਨ ਦੇ ਰਾਹੀਂ ਇਹ ਜ਼ਮੀਨ 'ਚ ਜਾਂਦਾ। ਸੋ ਜ਼ਮੀਨ 'ਚ ਕੀ ਕਰੂਗਾ ਇਹ? ਆਪਣੇ ਜਿਹੜੇ ਮਿੱਤਰ ਕੀੜੇ ਨੇ ਜਾਂ ਜੀਅ ਪੈਦਾ ਹੁੰਦੇ ਨੇ ਇਹਦੇ ਵਿੱਚ ਜਿਹੜੇ ਜੀਵਾਮ੍ਰਿਤ ਦੇ, ਉਹ ਜਾ ਕੇ ਮਿੱਟੀ ਨੂੰ ਖਾਣਗੇ, ਸੋ ਮਿੱਟੀ ਨੂੰ ਵਰਤੋਂ 'ਚ ਲਿਆਉਣਗੇ। ਸੋ ਰੂੜੀ ਦੀ ਖਾਦ ਵਾਂਗੂ ਕੰਮ ਕਰੂਗਾ। ਪਰ ਇਹ ਆਈਡੀਆ ਬਹੁਤ ਹੀ ਜ਼ਿਆਦਾ ਇਫੈਕਟਿਵ ਅਤੇ ਬਹੁਤ ਹੀ ਜ਼ਿਆਦਾ ਸਸਤਾ ਹੈ। ਸੋ ਆਪਣੇ ਵੀ ਤੁਸੀਂ ਤਿਆਰ ਕਰ ਸਕਦੇ ਆ, ਇਹੀ ਜਿਹੀ ਖੇਲ ਤਿਆਰ ਕਰੋ। ਆਹ ਦੇਖੋ, ਉੱਪਰੋਂ ਸਾਰੀ ਉਹ ਉੱਥੇ ਤੱਕ ਲੰਬੀ ਹੈ ਜੀ ਇਹ ਤੀਹ ਚਾਲੀ ਫੁੱਟ। ਸੋ ਇਹਦੇ ਵਿੱਚ ਆਪਾਂ ਗਲੀਆਂ ਤਲੀਆਂ ਸਬਜ਼ੀਆਂ ਪਾਈਆਂ ਹੋਈਆਂ ਨੇ। ਬਾਕੀ ਸਾਡੇ ਘਰ ਦੇ ਜਿਵੇਂ ਆਲੂ ਬੁਖਾਰੇ ਦਾ ਅਸੀਂ ਜੂਸ ਕੱਢਦੇ ਹਾਂ, ਉਹਦਾ ਵੇਸਟੇਜ ਹੋ ਗਈ, ਔਲੇ ਦਾ ਕੱਢਦੇ ਹਾਂ ਅਸੀਂ, ਉਹ ਵੇਸਟੇਜ ਹੋ ਗਈ, ਜਾਂ ਸਾਡੇ ਕਈ ਵਾਰ ਠੰਡਿਆਈ ਬਚ ਜਾਂਦੀ ਹੈ, ਅਸੀਂ ਉਹਦੀ ਵੇਸਟੇਜ ਵੀ ਅਸੀਂ ਇਹਦੇ ਵਿੱਚ ਪਾ ਦਿੰਦੇ ਹਾਂ, ਜਾਂ ਸਾਡੇ ਜਿੰਨਾ ਵੀ ਘਰ ਦਾ ਔਰਗੈਨਿਕ ਵੇਸਟੇਜ ਹੁੰਦਾ ਉਹ ਸਾਰੇ ਇਹਦੇ ਵਿੱਚ ਪੈਂਦਾ। ਉਹ ਪੈ ਕੇ ਇਹਦੇ ਵਿੱਚ ਜੀ ਤਿਆਰ ਹੋ ਕੇ ਪੰਪ ਰਾਹੀਂ ਇਹ ਇਹਦੇ ਵਿੱਚੋਂ ਸਪਲਾਈ ਦੇ ਕੇ, ਆਹ ਦੇਖੋ, ਪੈਪ ਰਾਹੀਂ ਜ਼ਮੀਨ 'ਚ ਚੱਲ ਕੇ। ਤੁਸੀਂ ਜਿਹੜੇ ਆਪਾਂ ਬੰਦਾ ਖੇਤੀ ਕਰਦੇ ਹਾਂ, ਤਜਰਬਾ ਤੁਸੀਂ ਮੈਂ ਕਰਿਆ ਕਰਾ ਮੇਰਾ ਕਾਮਯਾਬ ਹੋ ਗਿਆ, ਤਾਂ ਆਪਾਂ ਜਵਾਨ ਜਿਹੜੇ ਮੁੰਡੇ ਆਪਣੇ ਖੇਤੀ ਕਰਦੇ ਨੇ ਉਹਨਾਂ ਨੂੰ ਇਹ ਪ੍ਰੋਜੈਕਟ ਦੱਸ ਕੇ ਉਹਨਾਂ ਨੂੰ ਉਹਨਾਂ ਦਾ ਝਾੜ ਵਧਾਵਾਂਗੇ ਅਤੇ ਉਹਨਾਂ ਨੂੰ ਔਰਗੈਨਿਕ ਵਾਲੇ ਪਾਸੇ ਲੈ ਕੇ ਜਾਵਾਂਗੇ। ਸੋ ਇਹ ਸਾਡਾ ਬਹੁਤ ਵਧੀਆ ਪ੍ਰੋਜੈਕਟ ਕਾਮਯਾਬ ਹੋਇਆ। ਤੁਸੀਂ ਵੀ ਇਹਨੂੰ ਲਾ ਕੇ ਦੇਖਿਓ, ਪੰਪ ਆਉਂਦਾ ਇਹ। ਸੋ ਇਹਨੂੰ ਸਪਲਾਈ ਦੇ ਕੇ ਇਹਨੂੰ ਜ਼ਮੀਨ ਦੇ ਵਿੱਚ ਜਿਮਰਾ ਅੰਮ੍ਰਿਤ ਨੂੰ ਪਾਓ।